ਅੱਜ ਕੱਲ੍ਹ ਦੇ ਬੱਚਿਆਂ ਨੂੰ ਮੋਬਾਈਲ ਤੋਂ ਵਿਹਲ ਨਹੀਂ ਹੈ। ਉਹ ਸਕੂਲੋਂ ਆ ਕੇ ਮੋਬਾਈਲ ਦੇਖਦੇ ਹੈ, ਟੀਵੀ ਦੇਖਦੇ ਹੈ। ਪੁਰਾਣੇ ਟਾਈਮ 'ਚ ਕੀ ਹੁੰਦਾ ਸੀ? ਬੱਚੇ ਸਕੂਲ ਤੋਂ ਆ ਕੇ ਆਪਣੇ ਦਾਦਾ ਦਾਦੀ, ਨਾਨਾ ਨਾਨੀ ਕੋਲ ਬੈਠਦੇ ਸੀ, ਉਹਨਾਂ ਤੋਂ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਦੇ ਸੀ। ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਅਤੇ ਹੁਣ ਦੇ ਜ਼ਮਾਨੇ ਦੇ ਵਿੱਚ ਕੀ ਫਰਕ ਹੈ। ਜਿਵੇਂ ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਜਿਨ੍ਹਾਂ ਉਮਰ ਲੰਘਾਈ ਬੱਚਿਆਂ ਲਈ, ਅੱਜ ਉਹਨਾਂ ਦਾ ਕਿਉਂ ਸਤਿਕਾਰ ਨਹੀਂ। ਆਪਣੇ ਬੱਚਿਆਂ ਲਈ ਸਭ ਕੁਝ ਵਾਰੇ ਬੰਦਾ, ਫਿਰ ਬੁੱਢੇ ਮਾਂ ਬਾਪ ਲਈ ਕਿਉਂ ਪਿਆਰ ਨਹੀਂ। ਭਾਵੇਂ ਜ਼ਮਾਨੇ ਭਰ ਦੀਆਂ ਡਿਗਰੀਆਂ ਚੁੱਕੀ ਫਿਰੋ, ਪਰ ਜੇ ਮਾਂ ਬਾਪ ਦੀਆਂ ਅੱਖਾਂ ਦੇ ਵਿੱਚ ਆਪਣੇ ਬੱਚਿਆਂ ਪ੍ਰਤੀ ਹੰਝੂ ਹੈ, ਬੱਚੇ ਉਹਨਾਂ ਕੋਲ ਬਹਿੰਦੇ ਨਹੀਂ, ਤਾਂ ਆਪਾਂ ਅਨਪੜ੍ਹ ਹੀ ਨਜ਼ਰ ਆਵਾਂਗੇ। ਮਾਂ ਬਾਪ ਦੀ ਜ਼ਿੰਦਗੀ ਗੁਜ਼ਰ ਜਾਂਦੀ ਹੈ ਆਪਣੇ ਬੱਚਿਆਂ ਦੀ ਲਾਈਫ ਬਣਾਉਣ ਦੇ ਵਿੱਚ, ਅਤੇ ਮੁੰਡਾ ਸਟੇਟਸ ਲਿਖਦਾ ਹੈ ਕਿ ਅੱਜ ਕੱਲ੍ਹ ਜੋ ਵੀ ਕੁਛ ਹਾਂ, ਮੈਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਅਕੋਰਡਿੰਗ ਮੋਬਾਈਲ ਤੋਂ ਹੀ ਸਿੱਖ ਗਿਆ। ਜਦ ਕਿ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਮੋਬਾਈਲ ਤੋਂ, ਅੱਜ ਦੀ ਜਨਰੇਸ਼ਨ ਤੋਂ, ਐਡਵਾਂਸ ਟੈਕਨੋਲੋਜੀ ਤੋਂ ਕਿਤੇ ਜ਼ਿਆਦਾ ਮਹਿੰਗੀ ਹੁੰਦੀ ਸੀ, ਵੈਲਿਊਏਬਲ ਹੁੰਦੀ ਸੀ ਅਤੇ ਜ਼ਿੰਦਗੀ ਦੇ ਵਿੱਚ ਸਾਨੂੰ ਤਰੱਕੀ ਦੇ ਮੋੜ 'ਤੇ ਲੈ ਕੇ ਆਉਂਦੀ ਸੀ। ਇਸ ਕਰਕੇ ਬੱਚਿਓ, ਆਪਣੇ ਮਾਤਾ ਪਿਤਾ ਦਾ, ਆਪਣੇ ਦਾਦਾ ਦਾਦੀ ਦਾ, ਵੱਡਿਆਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਦੀ ਰਿਸਪੈਕਟ ਕਰਿਆ ਕਰੋ। ਦਿਨ ਦੇ ਵਿੱਚ 15-20 ਮਿੰਟ, ਘੰਟਾ, ਜਿੰਨਾ ਵੀ ਤੁਹਾਨੂੰ ਟਾਈਮ ਮਿਲਦਾ ਏ, ਆਪਣੇ ਬਜ਼ੁਰਗਾਂ ਦੇ ਨਾਲ ਬੈਠ ਕੇ ਉਹਨਾਂ ਦੇ ਜ਼ਮਾਨੇ ਦੀਆਂ ਗੱਲਾਂ ਸੁਣਿਆ ਕਰੋ ਅਤੇ ਆਪਣਾ ਜੀਵਨ ਨੂੰ ਖੁਸ਼ੀਆਂ, ਖੁਸ਼ਹਾਲੀ ਭਰਿਆ, ਹੱਸਦਾ ਖੇਡਦਾ ਬਣਾਇਆ ਕਰੋ। ਧੰਨਵਾਦ।